ਕੰਮ ਥੋੜਾ ਜਿਹਾ ਲੇਟੀ ਹੈ। ਬਾਈ ਬੱਗਾ ਕਹਿੰਦਾ ਵੀ ਲੇਟੀ ਆਪਾਂ ਹੁਣ ਬਹੁਤ ਜਲਦੀ ਕੱਢਾਂਗੇ, ਕਹਿੰਦਾ ਹੁਣ ਜਿੰਨੀ ਲੇਟੀ ਹੋਈ ਹੈ। ਆਹ ਲੈ ਫੜਾ ਇੱਟਾਂ ਬੱਗੇ, ਇੱਟਾਂ ਫੜਾ ਦੇ ਤੇਰੇ ਭਰਾ ਨੂੰ ਚੱਕ ਕੇ ਉਧਰੋਂ। ਕਹਿੰਦਾ ਲੇਟੀਆਂ ਫੇਟੀਆਂ ਸਭ ਕੱਢ ਦਾਂਗੇ, ਲੈ ਕੇ ਰੱਬ ਦਾ ਨਾਮ। ਸਾਰੇ ਇੱਕੋ ਜਿਹੇ ਚੋਬਰ ਨੇ। ਮਾਲ ਕਹਿੰਦਾ ਵੀ ਤੂੰ ਐ ਲਾ ਲਾ ਯਾਰ, ਘੰਟਿਆਂ ਦੇ ਹਿਸਾਬ ਨਾਲ ਹੀ ਖਿੱਚ ਲਾਂਗੇ। ਤੇ ਥੱਲੇ ਆਪਣੀ ਜਿਹੜੀ ਟੀਮ ਹੈ ਪੂਰੀ ਬਰਕਰਾਰ ਖੜੀ ਹੈ ਇਸ ਟਾਈਮ ਪੂਰੇ। ਤੂੰ ਐ ਮੰਨ ਲਾ ਵੀ ਮੁੱਠੀਆਂ 'ਚ ਆਪਾਂ ਕਹਿੰਦੇ ਪੰਜਾਬੀ। ਹਾਂ, ਮੂਹਰੇ ਵੀ ਲਾ ਲਓ। ਹਾਂ, ਚਾਲੀ ਹੈਗੀ ਇੱਕ, ਆ ਪਈ ਹੈ ਇੱਕ।
ਛੋਟੀ ਚਾਲੀ ਫੜ ਲੈਣੀ।
ਲਾਉਣੀ ਆ ਲਾ ਲਓ, ਦੋ ਤਿੰਨ ਰੇਹੜੀਆਂ ਹੀ ਖਿੱਚ ਲਾਂਗੇ। ਜੇ ਗਾਹਾਂ ਲੈ ਜਾਓਗੇ ਤਾਂ ਖਿੱਚ ਵੀ ਲਵਾਂਗੇ, ਏਡੀ ਕੋਈ ਗੱਲ ਨਹੀਂ। ਲਓ ਜੀ ਬਾਈ ਜੀ, ਅੱਜ ਲੱਗੀ ਆ ਛੱਤ ਪੈਣ ਤੇ ਚਾਚੇ ਬੱਗੜ ਹੋਰੀ ਲੈ ਕੇ ਅਖਬਾਰਾਂ ਨਾਲ ਜਿੱਥੇ ਮਾੜੀਆਂ ਮੋਟੀਆਂ ਮੋਰੀਆਂ ਕਹਿੰਦਾ ਅਸੀਂ ਬੰਦ ਕਰਾਂਗੇ, ਬਜਰੀ ਦਾ ਇੱਕ ਛਿੱਟਾ ਵੀ ਨਹੀਂ ਥੱਲੇ ਜਾਣ ਦੇਣਾ, ਹਨਾ ਜੀ, ਇੱਕ ਦਾਣਾ ਵੀ ਕਹਿੰਦੇ ਬਜਰੀ ਦਾ ਥੱਲੇ ਨਹੀਂ ਡਿੱਗਣ ਦੇਣਾ। ਤੇ ਇੱਧਰ ਬਾਈ ਹੋਰਾਂ ਨੇ ਚਲਾਤਾ ਬਿਜਲੀ ਦੀ ਜਿਹੜੀ ਪਾਈਪਾਂ ਦੀ ਫਿਟਿੰਗ ਆ ਸਟਾਰਟ ਹੈ, ਬਿਲਕੁਲ ਕੰਮ ਰੈਡੀ ਕਰਦੇ ਤੁਰੇ ਜਾਂਦੇ ਨੇ। ਚੋਬਰ ਲੱਗੇ ਪਏ ਨੇ ਤੇ ਬੱਲੂ ਲੱਗਿਆ ਪਿਆ ਥੱਲੇ। ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਚੀਜ਼ਾਂ ਹੋਰ ਵੀ ਕੁਝ ਵਿਖਾਉਣੇ ਆ। ਤੇ ਬਾਈ ਹੋਰੀ ਕਹਿੰਦੇ ਵੀ ਸਾਨੂੰ ਚੜ੍ਹਨਾ ਉਤਰਨਾ ਬਹੁਤ ਔਖਾ ਸੀ, ਤੇ ਨਾਲ ਦੇ ਨਾਲ ਆਪਾਂ ਪੌੜੀ ਦੀ ਤਿਆਰੀ ਕਰਤੀ। ਪੌੜੀ ਤਕਰੀਬਨ ਚੜ੍ਹਿਆ ਵਰਗੀ ਆ, ਦੋ ਚਾਰ ਅੱਡੇ ਰਹਿ ਜਾਣਗੇ, ਉਹ ਹਿੰਮਤ ਵਾਲਾ ਬੰਦਾ ਚੜ੍ਹ ਵੀ ਸਕਦਾ। ਸੀਮਿੰਟ ਆਪਣਾ ਪਹੁੰਚ ਚੁੱਕਿਆ, ਸੀਮਿੰਟ ਰੂਫ ਹੁੰਦੇ ਲੱਗੇ ਪਏ ਆ ਢੇਰ। ਤੇ ਆਜੋ ਦੂਜੇ ਪਾਸੇ ਵੀ ਆਪਾਂ ਦਿਖਾ ਦਈਏ, ਮਾੜੀ ਜਿਹੀ ਮਾਰ ਦਈਏ ਝਲਕ, ਤੇ ਨਾਲੇ ਭਰਾਵਾਂ ਨਾਲ ਅੱਜ ਦਾ ਜਿਹੜਾ ਫੁੱਲ ਵਲੌਗ ਆਪਾਂ ਤੁਹਾਨੂੰ ਵਿਖਾਵਾਂਗੇ। ਲਓ ਜੀ, ਬਾਬੇ ਤੇਜੇ ਹੋਰੀ, ਬੱਗਾ ਮੇਲੇ ਦਾ, ਕੰਮ ਨਹੀਂ ਕਰਦਾ ਧੇਲੇ ਦਾ। ਲਓ ਜੀ, ਕੱਲੀਆਂ ਬਾਹਾਂ ਮਾਰ ਮਾਰ ਕੇ, ਨਿੱਕੀ ਨਿੱਕੀਆਂ 1.5 1.5 ਫੁੱਟ ਦੀਆਂ ਬਾਹਾਂ ਮਾਰੀ ਜਾਂਦਾ, ਦੂਜਿਆਂ ਨੂੰ ਦੱਸੀ ਜਾਂਦਾ ਐਂ ਕਰ ਲਓ, ਵਾਹ ਕਰ ਲਓ। ਲਓ ਜੀ, ਆਪਣੀ ਮਸ਼ੀਨ ਵੀ ਪਹੁੰਚ ਚੁੱਕੀ ਹੈ ਤੇ ਬਾਬਾ ਤੇਜਾ ਚੱਕੀ ਜਾਂਦਾ ਸਰੀਏ ਜਮਾ ਨਵੇਂ ਨੁੱਕ। ਮਾਂ ਦਾ ਪੁੱਤ ਸਿੱਧੇ ਸਿੱਧੇ ਸਰੀਏ ਚੱਕੀ ਜਾਂਦਾ। ਹਾਂ, ਲਿਆ ਦੇ, ਇੱਕ ਲਿਆ ਦੇ ਬਾਬਾ। ਲਓ ਜੀ, ਇੱਕ ਦੋ ਹੀ ਦੇ ਦੇ, ਬਹੁਤ ਹੈ। ਹਾਂ, ਇਧਰੋਂ ਟਿਕਾਈ ਨਾਲ ਲੰਘਿਓ। ਹੈਂ, ਅਖਬਾਰ ਪਾ ਦਿੰਨੇ ਆ, ਕੋਈ ਗੱਲ ਨਹੀਂ। ਚੱਲ ਛੱਡ ਬਾਬਾ, ਅਖਬਾਰ ਪਾ ਕੇ ਦੇਖਦੇ ਆ ਕੇਰਾਂ। ਲਓ ਜੀ, ਆਪਣੀ ਮਸ਼ੀਨ ਵੀ ਟਾਈਮ ਨਾਲ ਹੀ ਭੇਜਤੀ ਬਾਈ ਹੋਰਾਂ ਨੇ। ਬਹੁਤ ਮੰਨ ਲਓ ਜੱਦੋ-ਜਹਿਦ ਤੋਂ ਬਾਅਦ ਮਸ਼ੀਨ ਪਹੁੰਚ ਚੁੱਕੀ ਹੈ। ਹੁਣ ਆਪਾਂ ਇਸ ਤੋਂ ਬਾਅਦ ਦਾ ਪ੍ਰੋਸੀਜਰ ਤੁਹਾਨੂੰ ਵਿਖਾਉਣੇ ਆ ਵੀ ਕੀ ਕੀ ਤਿਆਰੀਆਂ ਹੁੰਦੀਆਂ। ਬਲਵਿੰਦਰ ਸਿੰਘ, ਬਾਏ ਬਾਏ ਕਰਦੇ। ਲਓ ਜੀ, ਬਲਵਿੰਦਰ ਬੰਨੀਓਂ ਬਾਏ ਬਾਏ, ਬੱਗੇ ਬੰਨੀਓਂ ਬਾਏ ਬਾਏ। ਹਾਂ, ਉਹ ਕਹਿੰਦਾ ਵੀ ਸਾਥੋਂ ਕੰਮ ਨਹੀਂ ਹੁੰਦਾ, ਕਹਿੰਦਾ ਬਈ ਅਸੀਂ ਥੱਕੇ ਹਾਰੇ ਪਏ ਆ। ਤੇ ਚਾਚਾ ਮੇਰਾ ਨੇ ਇੱਧਰ ਦਰਜਾਂ ਭਰੀ ਜਾਂਦੇ। ਹਾਂਜੀ ਹਾਂਜੀ। ਲਓ ਜੀ, ਬਾਬਾ ਆ ਗਿਆ ਨਵੇਂ ਸਰੀਏ ਲੈ ਕੇ, ਕਹਿੰਦਾ ਵੀ ਜਿੱਥੇ ਵੀ ਤੁਹਾਨੂੰ ਸਰੀਏ ਦੀ ਕਮੀ ਪੇਸ਼ੀ ਲੱਗਦੀ ਹੈ ਤੇ ਇਹ ਸਰੀਏ ਪਾ ਦੇ। ਇਹ ਬਾਬਾ ਜੀ ਪਾ ਦਈਏ ਫਿਰ, ਫਿੱਟ ਕਰ ਦਈਏ ਸਰੀਏ ਵਿੱਚ ਇਹ। ਲਓ ਜੀ, ਬਾਬਾ ਸਪੈਸ਼ਲੀ ਲੈ ਕੇ ਆਇਆ ਬਾਈ, ਦੇਖ ਸਕਦੇ ਹੋ ਸਰੀਏ। ਤੇ ਦੱਸਿਓ ਬਾਈ ਜੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਸਰੀਏ ਇਹ ਬਾਬਾ ਕਿੱਥੋਂ ਛਾਂਟ ਕੇ ਲੈ ਕੇ ਆਇਆ। ਜੇ ਕਿਸੇ ਨੂੰ ਲੋੜ ਹੈ ਤਾਂ ਬਾਬੇ ਨਾਲ ਸੰਪਰਕ ਜ਼ਰੂਰ ਕਰਿਓ, ਹਨਾ। ਬਾਬਾ ਜੀ, ਵਾਧੂ ਪਏ ਸਰੀਏ?
ਵਾਧੂ।
ਅੱਛਾ, ਜੇ ਕਿਸੇ ਨੂੰ ਲੋੜ ਹੈ ਮਿਲ ਜਾਣਗੇ ਸਰੀਏ?
ਠੀਕ ਹੈ ਜੀ। ਲਓ ਜੀ, ਅਗਲਾ ਵਲੌਗ ਤੁਹਾਨੂੰ ਆਪਾਂ ਗਾਹਾਂ ਸਟਾਰਟ ਰੱਖਾਂਗੇ ਤੇ ਅਗਲੀ ਵੀਡੀਓ ਆਪਾਂ ਦਿਖਾਉਂਦੇ ਤੁਹਾਨੂੰ। ਲੈ ਵੀ ਚੋਬਰਾਂ ਨੇ ਲਾ ਕੇ ਅੱਡਾ, ਲੈ ਕੇ ਰੱਬ ਦਾ ਨਾਂ ਕਰਤਾ ਸਟਾਰਟ। ਬਾਈ ਚੱਲ ਪਿਆ ਬੱਗਾ। ਬੱਗਾ ਕਹਿੰਦਾ ਵੀ ਮੈਂ ਅੱਡਾ ਕਰ ਰਿਹਾ ਤਿਆਰ। ਲੈ ਵੀ ਮਿੱਤਰੋ, ਬਿਲਕੁਲ ਕੰਮ ਰੈਡੀ ਹੈ। ਤੇ ਸਿਰਾ ਸਿਰਾ ਤੇਲ ਦੀ ਵਰਸ਼ਾ ਕਰ ਰਿਹਾ ਇਧਰੋਂ ਬਾਈ। ਆਪਣੇ ਭਰਾਵਾਂ ਨੇ ਵੀ ਕਰਤਾ ਸੈੱਟ ਕੰਮ, ਬਿਜਲੀ ਦਾ ਕੰਮ ਓਕੇ ਹੈ ਆਪਣਾ। ਤੇ ਜਗਸੀਰ ਸੀਰਾ ਵੀ ਪਹੁੰਚਿਆ ਮੇਰੇ ਵੀਰੋ, ਸੀਰਾ ਹਨਾ। ਤੇ ਬੱਗਾ, ਬੱਗਾ ਮੇਲੇ ਦਾ ਕੰਮ ਨਹੀਂ ਕਰਦਾ ਧੇਲੇ ਦਾ, ਕਹੀ ਤੇ ਪੈਰ ਰੱਖੀ ਖੜਾ, ਝਾਕੀ ਜਾਂਦਾ, ਕਹਿੰਦਾ ਬਟੇਰੇ ਵਾਂਗੂ। ਕੀ ਗੱਲ ਹੈ, ਬੋਲਦਾ ਚੱਲਦਾ ਨਹੀਂ ਤੂੰ? ਬੋਲ ਚੱਲ ਤਾਂ ਪੈ ਮਾੜਾ ਮੋਟਾ ਛੇਕੜ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਹਿੰਦਾ ਮੈਨੂੰ ਬਜਰੀ ਦੀ ਵੇਟ ਹੈ ਤੇ ਆਉਣ ਦੇ ਇਧਰ ਰੇਹੜੀ ਭਰੀ ਭਰਾਈ ਤੇ ਮੈਂ ਨਾਲ ਦੀ ਨਾਲ ਹੀ ਪੱਧਰ ਕਰ ਦੂੰ। ਸੀਰਾ ਮੁੱਛਾਂ ਤੇ ਜੀਭ ਜੀ ਮਾਰਦਾ, ਕਹਿੰਦਾ ਬਈ ਚਾਹ ਦਾ ਟਾਈਮ ਸੀ ਪਰ ਰੋਟੀ ਹੁਣੀ ਝੁਲਸ ਕੇ ਹਟਿਆ। ਕਹਿੰਦੇ ਇਹ ਤੋਂ ਬਾਅਦ ਫਿਰ ਤੰਗ ਹੋਵਾਂਗੇ ਰੋਟੀ ਦੇ ਨਾਲ ਚਾਹ ਪੀਤੀ ਵੀ, ਹਨਾ। ਲਓ ਜੀ, ਗਾਹਾਂ ਵਾਲਾ ਵੀ ਆਪਾਂ ਤੁਹਾਨੂੰ ਵਿਖਾਉਣੇ ਆ। ਲਓ ਜੀ, ਡਾਕਟਰ ਸਾਹਿਬ ਬੈਠੇ ਨੇ ਪੌੜੀ ਦਾ ਸਹਾਰਾ ਲਈ, ਚਾਚਾ ਬੱਗੜ ਤੇ ਆਪਣੇ ਦੂਜੇ ਮੁੰਡੇ ਪਹੁੰਚ ਕੇ ਟਰਾਲੀ ਤੇ ਖੜੇ ਨੇ ਤੇ ਚੱਲ ਪਈ ਮਸ਼ੀਨ। ਕਾਲੇ ਹੋਰੀਂ ਪੂਰਾ ਜ਼ੋਰਾਂ ਤੇ ਚਲਾ ਰਹੇ ਨੇ ਕੰਮ। ਲੈ ਵੀ ਗਾਹਾਂ ਵਾਲੇ ਦੀ ਕਰ ਲਓ ਤਿਆਰੀ ਚੋਬਰੋ। ਹੁਣ ਕਹਿੰਦੇ ਵੀ ਲਾਈਨ ਰੇਲ ਗੱਡੀ ਦੀ ਲੀਹ ਵਾਂਗੂ ਲੰਮੀ ਲੈ ਕੇ ਜਾਵਾਂਗੇ, ਇਹਦੇ ਉੱਤੋਂ ਦੀ ਜਾਣਗੀਆਂ ਗੱਡੀਆਂ ਸ਼ੂਕਦੀਆਂ ਤੁਰੀਆਂ, ਹਨਾ। ਲੈ ਚੱਕੀ ਚੱਕੀ ਚਾਲੀ ਕਰ, ਇੱਧਰ ਨੇੜੇ ਕਰ ਦੇ। ਲੈ ਵੀ ਕੰਮ ਥੋੜਾ ਜਿਹਾ ਲੇਟੀ ਹੈ ਬਾਈ। ਬੱਗਾ ਕਹਿੰਦਾ ਵੀ ਲੇਟੀ ਆਪਾਂ ਹੁਣ ਬਹੁਤ ਜਲਦੀ ਕੱਢਾਂਗੇ, ਕਹਿੰਦਾ ਹੁਣ ਜਿੰਨੀ ਲੇਟੀ ਹੋਈ ਹੈ। ਆ ਲੈ ਫੜਾ ਇੱਟਾਂ ਬੱਗੇ, ਇੱਟਾਂ ਫੜਾ ਦੇ ਤੇਰੇ ਭਰਾ ਨੂੰ ਚੱਕ ਕੇ ਉਧਰੋਂ। ਕਹਿੰਦਾ ਲੇਟੀਆਂ ਫੇਟੀਆਂ ਸਭ ਕੱਢ ਦਾਂਗੇ ਲੈ ਕੇ ਰੱਬ ਦਾ ਨਾਮ। ਸਾਰੇ ਇੱਕੋ ਜਿਹੇ ਚੋਬਰ ਨੇ। ਮਾਲ ਕਹਿੰਦਾ ਵੀ ਤੂੰ ਐ ਲਾ ਲਾ ਯਾਰ, ਘੰਟਿਆਂ ਦੇ ਹਿਸਾਬ ਨਾਲ ਹੀ ਖਿੱਚ ਲਾਂਗੇ। ਤੇ ਥੱਲੇ ਆਪਣੀ ਜਿਹੜੀ ਟੀਮ ਹੈ ਪੂਰੀ ਬਰਕਰਾਰ ਖੜੀ ਹੈ ਇਸ ਟਾਈਮ ਪੂਰੇ। ਤੂੰ ਐ ਮੰਨ ਲਾ ਵੀ ਮੁੱਠੀਆਂ 'ਚ ਆਪਾਂ ਕਹਿੰਦੇ ਪੰਜਾਬੀ। ਹਾਂ, ਮੂਹਰੇ ਵੀ ਲਾ ਲਓ। ਹਾਂ, ਚਾਲੀ ਹੈਗੀ ਇੱਕ, ਆ ਪਈ ਹੈ ਇੱਕ।
ਛੋਟੀ ਚਾਲੀ ਫੜ ਲੈਣੀ।
ਲਾਉਣੀ ਆ ਲਾ ਲਓ, ਦੋ ਤਿੰਨ ਰੇਹੜੀਆਂ ਹੀ ਖਿੱਚ ਲਾਂਗੇ। ਜੇ ਗਾਹਾਂ ਲੈ ਜਾਓਗੇ ਤਾਂ ਖਿੱਚ ਵੀ ਲਵਾਂਗੇ, ਏਡੀ ਕੋਈ ਗੱਲ ਨਹੀਂ। ਧਰ ਲਓ, ਧਰ ਲਓ, ਧਰ ਲੈ ਚਾਲੀ, ਧਰ ਲੈ ਯਾਰ, ਪਾ ਲਓ ਕੋਈ ਗੱਲ ਨਹੀਂ। ਲਿਆ ਚਕਾ ਕੇ ਨਾਲ ਭੱਜ। ਲਓ ਜੀ, ਮੁੰਡਾ ਢਾਲੀ ਵਾਲਾਂ ਦਾ ਦੂਜੀ ਛੱਤ ਉੱਤੋਂ ਦੀ ਆ ਕੇ ਕਹਿੰਦਾ ਮੈਂ ਛੱਤ ਦੇਖਣ ਆਇਆ। ਸਪੈਸ਼ਲੀ ਮੁੰਡਾ ਛੱਤ ਦੇਖਣ ਪਹੁੰਚ ਗਿਆ। ਤੇ ਸੀਰਾ, ਸੀਰੇ ਕੋਈ ਸੁਣਾ ਦੇ ਫਿਰ ਸ਼ੇਰ ਸ਼ੂਰ। ਅੱਜ ਛੱਤ ਤੇਰੇ ਯਾਰਾਂ ਦੀ ਕੋਠੀ ਦੀ ਛੱਤ ਪੈ ਰਹੀ ਹੈ, ਕੋਈ ਖੁਸ਼ੀ ਚ ਆ ਜਾ। ਤੜਕੇ ਤਾਂ ਕਹਿੰਦਾ ਸੀ ਮੈਂ ਗੀਤ ਸੁਣਾਊਂ, ਗੀਤ ਸੁਣਾਊਂ, ਤੇ ਹੁਣ ਤੂੰ ਕੋਈ ਸੁਣਾਉਂਦੀ ਨਹੀਂ। ਬੋਲ ਚੱਲ ਮਾੜਾ ਮੋਟਾ ਯਾਰ, ਇਹ ਵੀ ਜਮੀ ਚੁੱਪ ਕਰਿਆ ਬੈਠਾ। ਔੜਦਾ ਕੁਛ ਨਾ ਕੁਛ ਹੈ, ਔੜਦਾ ਨਹੀਂ। ਲੈ ਵੀ, ਇਹ ਕਹਿੰਦਾ ਵੀ ਔੜਦਾ ਨਹੀਂ, ਔੜੂਗਾ ਜ਼ਰੂਰ, ਥੋੜਾ ਟਾਈਮ ਲੱਗੂ। ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦੇ ਸੈੱਟ। ਓਕੇ। ਲਓ ਜੀ, ਪਹਿਲੀ ਰੇਹੜੀ ਲੈ ਕੇ ਆਪਣਾ ਬੱਗਾ ਪਹੁੰਚ ਰਿਹਾ। ਲੈ ਵੀ ਖੂੰਜੇ ਤੇ ਆ ਜਾ ਬੱਗੇ, ਚੱਕ ਪੁੱਤ ਓਏ, ਮਾਰਦੀ। ਹਾਂ, ਵੱਧ ਘੱਟ ਹੋ ਜਾਂਦੇ ਆ ਕਈ ਵਾਰੀ। ਚੱਲ ਜਾਲ ਕੱਸ ਦੋ ਮਾੜਾ ਸਿਰੇ, ਲਿਆ ਡਾਈ ਜਾ ਕੇ ਕੱਸ ਕੇ ਮਾੜਾ ਜਿਹਾ ਉਹਨੂੰ।
ਓਏ ਮਾੜਾ ਪੀਸ ਖਿੱਚ ਦੇ ਇੱਧਰ।
ਲੈ ਵੀ ਬੱਗਾ ਵੀ ਨਿੱਕੇ ਨਿੱਕੇ ਹੱਥਾਂ ਨਾਲ ਛੋਟੀ ਜਿਹੀ ਲੈ ਕੇ ਕਹੀ ਤੇ ਮੁੰਡਾ ਪੱਧਰ ਕਰ ਰਿਹਾ ਚੋਬਰ। ਹਾਂ ਸੀਰੇ, ਕੀ ਹਾਲ ਹੈ?
ਹਾਂ, ਠੀਕ ਹੈ ਜੀ। ਹੋਰ
ਐਂ ਦੱਸ ਵੀ ਸੱਤ ਤੇ ਸਭ ਤੋਂ ਜ਼ਿਆਦਾ ਔਖਾ ਕੌਣ ਹੁੰਦਾ ਫਿਰ?
ਬਾਈ, ਜਿਹੜਾ ਪਾਣੀ ਪਾਉਂਦਾ ਢੋਲ ਤੋਂ ਸਭ ਤੋਂ ਔਖਾ ਉਹ ਹੈ।
ਕਾਰਨ?
ਕਾਰਨ ਉਹਨੂੰ ਵਾਰੀ ਨਹੀਂ ਆਉਂਦੀ, ਮੈਂ ਜਾ ਕੇ ਆਇਆਗਾ, ਹੋਰ ਸਾਰੇ 2 ਮਿੰਟ ਖੜ ਵੀ ਜਾਂਦੇ ਆ।
ਪਾਣੀ ਵਾਲੇ ਨੂੰ ਔਖਾ ਹੈ?
ਪਾਣੀ ਵਾਲਾ ਤਾਂ ਸਭ ਤੋਂ ਔਖਾ ਹੈਗਾ ਸੱਤ ਤੇ। ਮੈਂ ਤੁਹਾਨੂੰ ਦੱਸਾਂ, ਆਹ ਵੀ ਸੌਖਾ ਹੈਗਾ ਰੇਹੜੀ ਚਲਾਉਣੀ ਵੀ।
ਅੱਛਾ ਅੱਛਾ, ਇਹ ਵੀ ਰੇਹੜੀ ਚਲਾਉਣੀ ਵੀ ਸੌਖੀ ਹੈ ਵੀ, ਮਤਲਬ ਪਾਣੀ ਵਾਲਾ ਔਖਾ ਹੈ।
ਹਾਂ, ਪਾਣੀ ਵਾਲਾ ਤਾਂ ਸਭ ਤੋਂ ਜ਼ਿਆਦਾ ਔਖਾ ਹੈ ਬਾਈ। ਜੇ ਕਿਸੇ ਦੀ ਵੀਡੀਓ ਦੇਣਾ ਬਾਈ, ਢੋਲ ਤੇ ਨਾ ਲੱਗੋ।
ਢੋਲ ਤੇ ਨਾ ਲੱਗੋ, ਬਰੇਤੀ ਤੇ ਲੱਗੋ, ਬਾਜਰੀ ਤੇ ਲੱਗੋ।
ਬਸ ਬਾਈ ਆਦਾ ਜੇ ਬਰੇਤੀ ਤੇ ਲਾ ਬਾਜਰੀ ਲੱਗ ਜਾਓ। ਇੱਕ ਇੱਕ ਬੱਠਲ ਆਉਂਦਾ ਹੈ, ਉਹਦਾ ਬੰਦਰਾ ਲਾਲ ਮੂੰਹ ਹੋ ਰਿਹਾ, ਮੈਂ ਦੇਖ ਕੇ ਆਇਆ ਉਹਨੂੰ, ਬੜਾ ਔਖਾ ਹੈਗਾ।
ਠੀਕ ਹੈ। ਅੱਛਾ, ਲੈ ਵੀ ਲੈ, ਸਾਡੇ ਵਾਲਾ ਸੁਖਵਿੰਦਰ, ਸੁਖਵਿੰਦਰ ਕਹਿੰਦਾ ਗੱਲ ਹੀ ਕੁਛ ਨਹੀਂ ਬਈ ਯਾਰ, ਕਹਿੰਦਾ ਟਾਇਰ ਤੇ ਘਮਾਉਂਦਾ ਰੇਹੜੀ। ਤੇ ਲੈ ਵੀ ਖਿੱਚ ਖਿੱਚ, ਸੀਰਾ ਵੀ ਆ ਗਿਆ, ਚਾਲੀਆਂ ਤਾਂ ਚੱਕਦਾ ਤੁਰਿਆ ਆਉਂਦਾ ਚੋਬਰ, ਚਾਲੀਆਂ ਇਹ ਲੈ ਵੀ ਚੁੱਪ, ਪਲਟਾ ਦੇ, ਪਲਟਾ ਦੇ ਬਈ, ਪਲਟਾ ਦੇ।
ਪਰ ਨਵਾਂ ਸਿਰਾ ਲਾਣਾ ਭੈਣ ਦੀ।
ਸੀਰਾ ਕਹਿੰਦਾ ਪਲਟਾਉਣ ਦੇ ਹਿਸਾਬ 'ਚ ਨਹੀਂ ਆਉਂਦੀ, ਊਂ ਕੰਬਾਈਨ ਚਲਾਉਂਦਾ ਚੋਬਰ, ਫੋਰਮੈਨ ਹੈ, ਪਰ ਜਦ ਅੱਡੋ ਅੱਡੀ ਕੰਮ ਨਾ ਉਹੀ ਰਾਸ ਆਉਂਦਾ ਜਿਹੋ ਜਿਹਾ ਕੋਈ ਕੰਮ ਕਰਦਾ। ਲੈ ਤਾਂ ਜ਼ਰੂਰ ਆਇਆ, ਪਰ ਇਹ ਮਤਲਬ ਪਲਟਾਉਣੀ ਜਿਹੀ ਔਖੀ ਜਿਹੀ ਲੱਗੀ ਹੈ ਨਾ। ਚੱਕਤੀ ਗੱਡੀ ਮਗਰੀ। ਅੱਛਾ, ਪਲਟਾਉਣ ਵਾਸਤੇ ਬੰਦਾ ਹੋਰ ਰੱਖਿਆ। ਲੈ ਵੀ ਖੁਦ ਮਾਲਕ ਖੜਾ ਇਸ ਟਾਈਮ। ਇਹ ਕਹਿੰਦਾ ਮੈਂ ਦੇਖ ਰੇਖ ਤੇ ਖੜਾ ਵੀ ਕਿਹੜਾ ਕਿੰਨੀਆਂ ਰੇਹੜੀਆਂ ਡੇਗਦਾ, ਉਹਦੇ ਹਿਸਾਬ ਨਾਲ ਉਹਨਾਂ ਦੇ ਪੁਆਇੰਟ ਜੁੜਨਗੇ। ਜਿਹੜਾ ਬੰਦਾ ਸਹੀ ਤਰੀਕੇ ਨਾਲ ਪੂਰੀਆਂ ਰੇਹੜੀਆਂ ਡੇਗੂ, ਆਥਣੇ ਉਹਦਾ ਫੁੱਲ ਮਾਨਤਾਨ ਹੋਊਗਾ। ਕਿਉਂ ਜੀ? ਤੇ ਗਾਂਧੀ ਕੇ ਇੰਜਣ ਵਾਂਗੂ ਆਥਣੇ ਉਹਦਾ ਧੂੰਆਂ ਛਡਾ ਦੇਣਾ ਜਿਹੜਾ ਬੰਦਾ ਸਹੀ ਤਰੀਕੇ ਨਾਲ ਕੰਮ ਕਰੂਗਾ, ਹਨਾ? ਤੇ ਲੈ ਵੀ ਸੀਰੇ ਦੇ ਹੱਥ 'ਚ ਇੱਕ ਫੋਨ ਹੈ ਤੇ ਇਹਦੀ ਡਿਊਟੀ ਹੈ ਇਕੱਲੇ ਵਾਈਬ੍ਰੇਟਰ ਤੇ, ਹਨਾ ਸੀਰੇ?
ਹਾਂ, ਉਹ ਲਿਆਉਣੀ ਆਪਾਂ ਤਾਰ ਜੀ ਤੇ ਉਹਦਾ ਜੋੜ ਨੰਗਾ ਵਿੱਚੋਂ ਐ ਖਤਰਾ ਨਾ ਹੋਵੇ।
ਇਕੱਲੇ ਜੋੜ, ਹਾਂ, ਕਹਿੰਦਾ ਵੀ ਜੋੜ ਨੰਗਾ ਇਕੱਲਾ ਉਹੀ ਜੋੜ ਫੜਨਾ। ਤੇ ਲੈ ਵੀ ਆਪਾਂ ਤੁਹਾਨੂੰ ਥੱਲੜਾ ਵੀ ਆਪਾਂ ਦਿਖਾਉਣੇ ਆ ਪ੍ਰੋਗਰਾਮ ਕਿਵੇਂ ਚੱਲ ਰਿਹਾ ਥੱਲਾ।
ਤੇ ਜਦੋਂ ਅਸੀਂ ਉਦੋਂ ਵੀਡੀਓ ਬੰਦ ਕਰ ਦਿੰਦੇ ਵੀ ਜਦੋਂ ਸਾਡਾ ਵੱਡਾ ਮਿਸਤਰੀ ਆ ਜੀ ਨਾ, ਤੇ ਅਸੀਂ ਬਾਜ ਨਹੀਂ ਡਰਦੇ ਜਿਵੇਂ ਜਾਨਵਰ ਤੋਂ, ਤੇ ਐਂ ਰੋਡ ਤੇ ਅਸੀਂ ਡਰਦੇ ਆ ਬਾਈ ਵੱਡੇ ਮਿਸਤਰੀ ਤੋਂ।
ਆਹ ਉਹ ਤਾਂ ਡਰ ਲੱਗਦਾ ਆ,
ਜਦੋਂ ਉਹ ਆ ਗਿਆ ਸੀ ਨਾਲ ਦੇ ਇਕੱਠੇ ਹੋ ਕੇ ਖੜ ਜੀ ਸਾਰੇ।
ਨਾਲ ਦੀ ਇਕੱਠੇ ਹੋ ਕੇ ਖੜ ਜਾਂਦੇ ਨੇ।
ਹਾਂ,
ਸਹੀ ਗੱਲ ਹੈ। ਸੀਰਾ ਕਹਿੰਦਾ ਵੀ ਵੱਡੇ ਮਿਸਤਰੀ ਤੋਂ ਲੱਗਦਾ ਡਰ, ਉਹ ਤਾਂ ਚੋਰੀਆਂ ਬਣਾ ਰਿਹਾ। ਸੀਰੇ ਤੋਂ ਹੋ ਗਈ ਰੇੜੀ ਟੇਢੀ।
ਆ ਵੇਖ ਨਾ ਬਈ ਚੋਰ।
ਲੈ ਬਈ ਲਈ ਤੁਰਦਾ ਕਿਵੇਂ ਚੋਬਰ ਇਹ ਚਾਲੀਆਂ ਚ।
ਇੱਧਰ ਨੂੰ ਲਾ ਲਈ, ਥੱਲੇ ਲਾ ਲਈ, ਥੱਲੇ ਲਾ ਲਈ, ਥੱਲੇ ਲਾ ਲਈ, ਤਾਂ ਹੌਲੀ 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 ਹੌਲੀ।
ਵਾਹ, ਉਹ ਸਿੱਖ ਗਿਆ, ਉਹ ਸਿੱਖ
ਛੱਡਦਾ ਕਾਹਤੋਂ ਇਹਨੂੰ?
ਸਿੱਖ ਗਿਆ, ਸਿੱਖ ਗਿਆ, ਪਲਟਾਉਣੀ ਵੀ ਸਿੱਖ ਗਿਆ ਬਾਈ ਓਏ।